ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਮੋਰਾ ਦਾ ਤੋਹਫਾ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਮਿਸਤਰੀ ਹਰਬੰਸ ਸਿੰਘ, ਕਈਆਂ ਵਾਲੇ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸੌ ਅਠਵੰਜਾ ਸਤਾਸੀ ਛੇ ਸੌ ਨੱਬੇ।
ਠੀਕ ਹੈ। ਘਰ ਦੀ ਹੈ ਬਾਈ ਝੋਟੀ?
ਹਾਂਜੀ, ਘਰ ਦੀ ਹੈ ਜੀ।
ਸੂਆ ਕਿੰਨਵਾਂ ਜੀ?
ਪਹਿਲਾ ਸੂਆ ਜੀ।
ਪਹਿਲਾ ਸੂਆ ਜੀ, ਠੀਕ ਆ। ਦੰਦੋ ਵੀਰੇ?
ਦੰਦੋ ਜੀ ਦੋ ਦੰਦ ਹਜੇ ਹੋਈ ਨਹੀਂ ਜੀ।
ਦੋਂਦੀ ਹਜੇ ਪ੍ਰੋਪਰ ਹੋਈ ਨਹੀਂ, ਚੱਕੇ ਹੀ ਆ।
ਹਾਂਜੀ।
ਠੀਕ ਆ ਵੀਰੇ। ਤੇ ਕਿੰਨਾ ਸਮਾਂ ਲੈਂਦੀ ਹੈ ਬਾਈ ਹਜੇ?
ਸਮਾਂ ਜੀ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ ਜੀ, ਤੇ ਉੱਤੇ ਜਿਹੜੇ ਦਿਨ ਲੈ ਜੀ ਉਹ ਵੱਖਰੇ ਆ ਜੀ।
ਉੱਤੇ ਲੈ ਜੇ ਵੱਖਰੇ। ਥਣਾਂ ਦੀ ਭਾਰ ਪਿੱਛੇ ਦੀ?
ਹਾਂਜੀ, ਪੂਰੀ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਆ।
ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਪਹਿਲੇ ਸੂਏ ਜੀ ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ ਜੀ।
ਉਮੀਦ ਆ।
ਹਾਂਜੀ।
ਝੋਟੀ ਚੰਗੀ ਬਹੁਤ ਹੈ ਜੀ। ਤੇ ਬਾਈ ਜਿਹੜਾ ਇਹਦਾ ਸੀਮਨ ਲੱਗਿਆ ਵਾ, ਉਹਦਾ ਕੋਈ ਰਿਕਾਰਡ ਹੈਗਾ ਜੀ?
ਉਹਦਾ ਰਿਕਾਰਡ ਜੀ ਸੀਮਨ ਵਧੀਆ ਲਵਾਇਆ ਜੀ, ਤੇ ਊਂ ਸਾਡੀ ਤਰੀਕ ਲਿਖੀ ਆ, ਜੇ ਸਟਰਾ ਸਾਨੂੰ ਲੱਭ ਗਿਆ ਤੇ ਅਸੀਂ ਵਿਖਾ ਦਾਂਗੇ ਜੀ।
ਹਾਂਜੀ। ਅਹ ਕਿੰਨੇ ਪੈਸੇ ਦਿੱਤੇ ਸੀ ਡਾਕਟਰ ਸਾਹਿਬਾਨ ਨੂੰ ਸੀਮਨ ਦੇ?
ਡਾਕਟਰ ਸਾਹਿਬਾਨ ਨੂੰ ਜੀ ਛੇ ਸੌ ਰੁਪਈਆ ਦਿੱਤਾ ਸੀਗਾ।
ਇੱਕ ਦਿਨ ਦਾ?
ਹਾਂਜੀ, ਤੇ ਪਹਿਲੇ ਪਹਿਲੇ ਟੀਕੇ ਤੇ ਹੀ ਰਹਿ ਗਈ ਸੀਗੀ ਇਹ।
ਦੋ ਦਿਨਾਂ ਦਾ? ਠੀਕ ਹੈ ਵੀਰੇ।
ਹਾਂਜੀ।
ਠੀਕ ਹੈ ਜੀ।
ਹਰਜੀਤ ਡਾਕਟਰ ਨੇ ਭਰਿਆ ਸੀਗਾ, ਸਾਡੇ ਪਿੰਡ ਹਰਜੀਤ ਡਾਕਟਰ।
ਜਿਹੜੇ ਡਾਕਟਰ ਸਾਹਿਬਾਨ ਬਰੀਡ ਤੇ ਕੰਮ ਕਰਦੇ ਆ।
ਹਾਂਜੀ, ਹਰਜੀਤ ਬਰਾੜ ਕਹਿੰਦੇ।
ਤੇ ਉਹਨਾਂ ਕੋਲੋਂ ਰਿਕਾਰਡ ਮਿਲ ਸਕਦਾ ਜੀ ਡਾਕਟਰ ਸਾਹਿਬਾਨ ਤੋਂ? ਕਿਉਂਕਿ ਆਪਣੇ ਨੇੜੇ ਦੇ ਏਰੀਏ 'ਚ ਜਿੰਨੇ ਵੀ ਉਹ ਡਾਕਟਰ ਸਾਹਿਬਾਨ ਭਰਦੇ ਆ, ਹਮੇਸ਼ਾ ਚੰਗੀ ਬਰੀਡ ਵਾਲੇ ਸੀਮਨ ਰੱਖਦੇ ਆ ਜੀ।
ਹਾਂਜੀ।
ਚਾਹੇ ਕੋਈ ਵੀ ਸੱਜਣ ਲੈਣ ਤੋਂ ਪਹਿਲਾਂ ਆਸੇ ਪਾਸੋਂ ਪਤਾ ਕਰ ਲਵੇ ਵੀ ਡਾਕਟਰ ਹਰਜੀਤ ਸਿੰਘ ਚੜੈਕ ਵਾਲੇ ਟੌਪ ਕਲਾਸ ਹੀ ਸੀਮਨ ਰੱਖਦੇ ਸਾਰੇ।
ਹਾਂਜੀ।
ਤੋਰ ਕੇ ਦਿਖਾ ਦਿਓ ਵੀਰੇ।
ਠੀਕ ਹੈ।
ਉਹਨਾਂ ਦਾ ਬਹੁਤ ਵੱਡਾ ਹੱਥ ਆ ਜੀ ਨੇੜੇ ਨੇੜੇ ਪਿੰਡਾਂ 'ਚ ਬਰੀਡ ਸੁਧਾਰਨ ਦਾ ਜੀ। ਬਾਕੀ ਜੇ ਤੁਹਾਡਾ ਕੋਈ ਇੱਧਰ ਜਾਣ ਪਛਾਣ ਵਾਲਾ ਹੋਇਆ, ਤੁਸੀਂ ਪਤਾ ਵੀ ਕਰ ਲਿਓ ਜੀ। ਬਹੁਤ ਸੂਝਵਾਨ ਡਾਕਟਰ ਨੇ। ਸੂਆ ਪਹਿਲਾ ਜੀ, ਮੂੰਹ ਤੋਂ ਦੋ ਦੰਦ ਬੱਚਾ ਹੀ ਆ ਜੀ। ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਗੋਲ ਪਿੱਠ ਪੂੜਾ, ਕੁੰਡਾ ਸਿੰਗ ਆ ਜੀ। ਤਿਆਰੀ ਬਹੁਤ ਸੋਹਣੀ ਕੀਤੀ ਵੀ ਆ, ਹਜੇ ਦੋ ਦੰਦ ਪ੍ਰੋਪਰ ਹੋਇਆ ਨਹੀਂਗਾ ਜੀ। ਤੁਸੀਂ ਚਾਹੇ ਆ ਕੇ ਚੈੱਕ ਕਰ ਸਕਦੇ। ਇੱਧਰ ਨੂੰ ਲੰਮੇ ਲੈ ਚੱਲਿਓ ਜੀ। ਸੰਭੀ ਪਲੀ ਫੁੱਲ ਚੰਗੀ ਆ। ਜਿੰਨੇ ਕ ਬਾਈ ਦੇ ਪਸ਼ੂ ਰੱਖੇ ਆ ਜੀ, ਸੇਵਾ ਵਾਲੇ ਪੱਖ ਤੋਂ ਵੀਰੇ ਕੋਈ ਅੰਤ ਨਹੀਂ। ਬਸ ਮੋੜ ਲਈ ਵੀਰੇ, ਬਚਾ ਕੇ ਜੀ, ਡਿੱਗ ਨਾ ਪਿਓ ਜੀ। ਥੋੜਾ ਜਿਹਾ ਧਲਿਆਰਾ ਛੱਡ ਦਿਓ ਵੀਰੇ, ਧਲਿਆਰੇ ਦਾ ਔਲ ਕਰਦੇ ਕੱਲਾ ਸੰਗਲ ਫੜ ਲਓ ਜੀ। ਬਾਕੀ ਚੰਗੀ ਆ ਝੋਟੀ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ। ਤੁਸੀਂ ਮੋਰਾ ਦੀ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਇੱਕ ਤੋਹਫਾ ਕਹਿ ਸਕਦੇ ਆ, ਕਿਉਂਕਿ ਓਪਰਾ ਮਨਾਉਂਦੀ ਆ ਥੋੜੀ ਝੋਟੀ, ਓਪਰਾ ਕਰ ਹੀ ਜਾਂਦਾ ਵੀਰੇ ਪਸ਼ੂ ਥੋੜਾ ਘਣਾ, ਕਿਉਂਕਿ ਜਦੋਂ ਕੈਮਰੇ ਵਗੈਰਾ ਤੋਂ ਡਰ ਜਾਂਦਾ ਜੀ। ਸਿੰਗ ਗੋਲ ਆ, ਸੀਮਨ ਵੀ ਡਾਕਟਰ ਸਾਹਿਬਾਨ ਨੇ ਚੰਗਾ ਹੀ ਭਰਿਆ ਹੋਊਗਾ ਜੀ। ਬਾਕੀ ਕਿਸੇ ਕਾਰਨ ਸਟਰੋ ਇਹਦਾ ਮਿਸ ਹੋ ਗਿਆ ਜੀ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਤਿਆਰੀ ਦੇਖ ਸਕਦੇ ਹੋ।
ਬਾਕੀ ਠੰਡੀ ਸੀਲ ਦੀ ਵੀ ਬਾਈ ਵੱਲੋਂ ਫੁੱਲ ਗਾਰੰਟੀ ਹੈ। ਨਹੀਂ ਆਏ ਝੋਟੀ ਵੀਰੇ ਪਹਿਲਣ ਕਿੱਥੇ ਹੱਥ ਲਾਉਂਦੀ ਕਰਮ ਵਾਲੀ।
ਲਓ।
ਲਓ ਤੁਹਾਡੇ ਸਾਹਮਣੇ ਆ, ਗਾਈਆਂ ਵਰਗੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਦਿਨ ਬਾਈ ਚਾਰ ਦਿਨ ਤਾਂ ਹਜੇ ਪਏ ਆ ਡੇਟ ਮੁਤਾਬਕ, ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦੀ ਆ ਜਾਂ। ਬਾਕੀ ਵੀਰੇ ਪਤਲਾ ਪਿੰਡਾ ਆ ਜਾਂਦਾ। ਤਿਆਰੀ ਮੈਂ ਤੁਹਾਨੂੰ ਬੈਕ ਸਾਈਡ ਤੋਂ ਚੈੱਕ ਕਰਾ ਦਿੰਨਾ। ਝੋਲੀ ਸੋਹਣੀ ਤਿਆਰ ਕਰਦੀ ਆਉਂਦੀ ਆ। ਪੰਜਾਂ ਸੱਤਾਂ ਦਿਨਾਂ ਤੱਕ ਤਾਂ ਹਜੇ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਤੇ ਜਿਹੜੇ ਹਿਸਾਬ ਨਾਲ ਵੀਰੇ ਹਜੇ ਬੱਚਾ ਤੇ ਉਸ ਹਿਸਾਬ ਨਾਲ ਹਾਈਟ ਵੀ ਚੰਗੀ ਆ। ਕੋਈ ਵੀ ਸੱਜਣ ਜਦੋਂ ਇੱਥੇ ਆ ਕੇ ਦੇਖੂਗਾ ਵੀਰੇ ਪਸੰਦ ਆਊਗੀ ਝੋਟੀ, ਕਿਉਂਕਿ ਇੱਕ ਤਾਂ ਵੀਰੇ ਮਾਲਕਾਂ ਦੀ ਸੇਵਾ ਚੰਗੀ, ਉੱਤੋਂ ਬਰੀਡ ਚੰਗੀ ਆ ਤੇ ਸੀਮਨ ਵੀ ਇਹਦੇ ਚੰਗਾ ਲੱਗਿਆ। ਤੇ ਬਾਈ ਕੀਮਤ ਕੀ ਰਹਿਣ ਵਾਲੀ ਹੈ ਇਹਦੀ?
ਬਾਈ ਜੀ ਇਹਦਾ ਡੇਢ ਲੱਖ ਰੁਪਈਆ ਮੁੱਲ ਹੈ ਜੀ।
ਠੀਕ ਆ, ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਉਹ ਚੋਂ ਮਾਨਤਾਨ ਕਰਾਂਗੇ ਜੀ।
ਠੀਕ ਆ ਜੀ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਇਹਦੀ ਕੀਮਤ ਆ, ਮਾਣ ਤਾਣ ਇਹਦੇ ਚੋਂ ਖੁੱਲਾ ਹੋ ਜਾਊਗਾ। ਚੰਗੀ ਹੈ ਵੀਰੇ ਝੋਟੀ, ਤੁਸੀਂ ਇਹੋ ਜਿਹੀ ਕੱਟੀ ਲੈਣ ਜਾਓਗੇ ਤਾਂ ਘੱਟ ਤੋਂ ਘੱਟ ਖਾਲੀ ਸੱਠ ਸੱਤਰ ਹਜ਼ਾਰ ਦੀ ਮਿਲੂਗੀ। ਹਜੇ ਹੈ ਵੀ ਬੱਚਾ ਹੀ ਆ, ਦੋਂਦੀ ਝੋਟੀ ਸਵਾਉਣੀ ਬਹੁਤ ਸੇਵਾ ਕਰਨੀ ਪੈਂਦੀ ਆ, ਫੇਰ ਜਾ ਕੇ ਵੀਰੇ ਦੋਂਦੀ ਝੋਟੀ ਸੂੰਦੀ ਆ। ਜਿੰਨਾ ਵੀਰਾਂ ਦੇ ਪਸ਼ੂ ਰੱਖੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।